ਨਿਸ਼ਾਨ ਸਾਹਿਬ ਲੱਗਿਆ ਜੀ, ਹੁਣ ਸਾਨੂੰ ਸਾਰਿਆਂ ਨੂੰ ਖੁਸ਼ੀ ਹੈ ਜੀ, ਸਾਡੇ ਪਿੰਡ ਗੁਰਦੁਆਰਾ ਬਣ ਗਿਆ।
ਹੂੰ।
ਹਾਂਜੀ, ਸਮੱਸਿਆ ਦਾ ਹੱਲ ਹੋ ਗਿਆ ਜੀ।
ਠੀਕ ਹੈ।
ਸਾਨੂੰ ਛੇਤੀ ਤੋਂ ਛੇਤੀ ਸਾਡਾ ਗੁਰਦੁਆਰੇ ਦੀ ਜਿਹੜੀ ਜਲਦੀ ਤੋਂ ਜਲਦੀ ਕਾਰਵਾਈ ਹੋਵੇ।
ਠੀਕ ਹੈ, ਓਕੇ। ਲੈ ਬੁੱਗੇ, ਇਹ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਅੱਜ ਗੁਰੂ ਘਰ ਦਾ ਸਾਰੀ ਦਾ ਕੰਮ ਹੋਇਆ, ਨਿਸ਼ਾਨ ਸਾਹਿਬ ਲਗਾਇਆ ਗਿਆ ਨਿਸ਼ਾਨ ਸਾਹਿਬ, ਇਸ ਕੰਮ ਨੂੰ ਕਿਵੇਂ ਉਹ ਕਰਦੇ ਹੋ?
ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਇੱਕ ਮਤਲਬ ਸ਼ਰਮਾ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ, ਹਨਾ, ਕਿ ਸਾਡੇ ਧਰਮ ਦੇ ਵਿੱਚ ਇਹ ਨਹੀਂ ਹੈਗਾ ਕਿ ਵੀ ਹਾਂ ਵੀ ਅਸੀਂ ਸਿਰਫ ਮੰਦਿਰ ਨੂੰ ਹੀ ਪੂਜੀਏ, ਹਨਾ, ਵੀ ਗੁਰਦੁਆਰਾ ਵੀ ਹੋਣਾ ਚਾਹੀਦਾ ਸੀ। ਇਹ ਸਾਡੀ ਦਿਲੋਂ ਹੀ ਖੁਆਇਸ਼ ਸੀ ਵੀ ਸਾਡੇ ਪਿੰਡ ਦੇ ਵਿੱਚ ਗੁਰਦੁਆਰਾ ਹੋਵੇ, ਕਿਉਂਕਿ ਸਾਨੂੰ ਜੇ ਅਸੀਂ ਮੱਥਾ ਟੇਕਣ ਜਾਣਾ ਹੁੰਦਾ ਸੀ, ਹਨਾ, ਤੇ ਉਹ ਲਾਗੇ ਪਿੰਡ ਦੇ ਵਿੱਚ ਜਾਣਾ ਪੈਂਦਾ ਸੀ, ਹਨਾ। ਤੇ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਪਿੰਡ ਦੇ ਵਿੱਚ, ਬਾਹਮਣ ਮਾਜਰੇ ਦੇ ਵਿੱਚ, ਤੇ ਗੁਰੂ ਘਰ ਦੀ ਨੀਂਹ ਰੱਖੀ ਗਈ ਹੈ ਤੇ ਸਾਰਿਆਂ ਨੂੰ ਅਸੀਂ ਇਹੀ ਬੇਨਤੀ।